ਹਾਂਜੀ ਸਰ, ਅੱਜ ਲੋਕ ਸਭਾ ਚੁਣਾਵ ਹੋ ਗਿਆ, ਯੂਥ ਕਾਂਗਰਸ ਚ ਆ ਕੇ ਜ਼ਿਆਦਾ ਖੁਸ਼ ਹੈ, ਉਹਦੇ ਬਾਰੇ ਜਾਣਨਾ।
ਆਪਾਂ ਸਾਰੇ ਜਾਣਦੇ ਆ ਵੀ ਲੋਕ ਸਭਾ ਚੁਣਾਵ ਹੁਣ ਚੌਵੀ ਵਾਲੇ ਆਪਣੇ ਆ ਗਏ ਨੇ ਤੇ ਇਹਨੂੰ ਦੇਖਦੇ ਹੋਏ, ਮੱਦੇਨਜ਼ਰ ਲੱਗ ਰੱਖਦੇ ਹੋਏ, ਅੱਜ ਅਵਤਾਰ ਹੈਨਰੀ ਜੀ ਦੇ ਆਸ਼ੀਰਵਾਦ ਨਾਲ ਕਰਨ ਕਪੂਰ ਜੀ, ਸਾਡੇ ਹਲਕੇ ਦੇ ਆਪਣਾ ਏ ਵਾਈ ਸੀ ਪ੍ਰਧਾਨ ਜੀ ਨੇ ਅੱਜ ਸਰੋਪੇ ਪਾ ਕੇ ਨਵੇਂ ਮੁੰਡਿਆਂ ਨੂੰ ਜੁਆਇਨ ਕਰਾਇਆ।
ਇੱਥੇ ਲਵਾ ਲਓ ਤੁਸੀਂ।
ਮੈਂ ਆਪਣਾ ਦੋਵੇਂ ਹੀ ਛੋਟੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਇਹ ਅੱਜ ਇਹਨਾਂ ਦੀ ਸ਼ੁਰੂਆਤ ਹੈ ਤੇ ਇਹ ਪਾਰਟੀ ਦੀ ਗਤੀਵਿਧੀਆਂ ਨੂੰ, ਯੂਥ ਕਾਂਗਰਸ ਦੀ ਗਤੀਵਿਧੀਆਂ ਨੂੰ ਵੀ ਪਾਰਟੀ ਨੇ ਸਮੇਂ ਜਦੋਂ ਸਰਕਾਰਾਂ ਸੀਗੀਆਂ ਉਦੋਂ ਕੀ ਕੀ ਕੰਮ ਕੀਤੇ ਤੇ ਜੋ ਜੋ ਅਸੀਂ ਕੰਮ ਕਰਾਂਗੇ, ਜਿਵੇਂ ਪੰਜ ਨਿਆਏ ਗਰੰਟੀ ਯੋਜਨਾਵਾਂ ਦਿੱਤੀਆਂ ਰਾਹੁਲ ਗਾਂਧੀ ਜੀ ਨੇ, ਇਹ ਘਰ ਘਰ ਪਹੁੰਚਾਉਣਗੇ ਤੇ ਜਿਹਦੀ ਕੋਈ ਮਤਲਬ ਜਿਹੜਾ ਵੀ ਕੋਈ ਬੰਦਾ ਲੋੜਵੰਦ ਆ, ਉਹਦੀ ਮਦਦ ਕਰਨਗੇ, ਉਹਦੀ ਬਾਂਹ ਫੜਨਗੇ।
ਦੇਖਿਓ ਯਾਰ।
ਜੋ ਵੀ ਇਹਨਾਂ ਨੂੰ ਸਾਡੇ ਵੱਲੋਂ ਕੋਈ ਸਹਾਇਤਾ ਦੀ ਲੋੜ ਹੋਊਗੀ ਜਾਂ ਸਪੋਰਟ ਦੀ ਲੋੜ ਹੋਊਗੀ, ਅਸੀਂ ਇਹਨਾਂ ਨਾਲ ਖੜ੍ਹੇ ਹਾਂ, ਕਰਨ ਕਪੂਰ ਜੀ ਨਾਲ ਖੜ੍ਹੇ ਨੇ ਤੇ ਬਹੁਤ ਬਹੁਤ ਵਧਾਈ। ਤੇ ਅਸੀਂ ਆਸ ਕਰਦੇ ਕਿ ਚੌਵੀ ਦੇ ਵਿੱਚ ਯੂਥ ਕਾਂਗਰਸ ਇੱਕ ਅਹਿਮ ਰੋਲ ਬਣਾ ਨਿਭਾਊਗੀ, ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਊਗੀ। ਧੰਨਵਾਦ
ਸਰ, ਜਿਵੇਂ ਚੁਣਾਵੀ ਅਖਾੜਾ ਭਖਿਆ ਵੀ ਹੋਇਆ ਵਾ, ਕੈਂਡੀਡੇਟ ਵੀ ਉੱਪਰ ਨੀਚੇ ਹੋ ਰਹੇ ਹੈਗੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ ਨਹੀਂ ਜੀ, ਸਾਨੂੰ ਤਾਂ ਐਂ ਆ ਵੀ ਅਸੀਂ ਤਾਂ ਜਿਹਨੂੰ ਅ, ਕਾਂਗਰਸ ਪਾਰਟੀ ਟਿਕਟ ਦੇ ਕੇ ਭੇਜੂਗੀ, ਅਸੀਂ ਉਹ ਟਿਕਟ ਜਿਤਾ ਕੇ ਅ, ਕਾਂਗਰਸ ਪਾਰਟੀ ਦੀ, ਰਾਹੁਲ ਗਾਂਧੀ ਜੀ ਦੀ, ਸੋਨੀਆ ਗਾਂਧੀ ਜੀ ਦੀ, ਖੜਗੇ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਠੀਕ ਹੈ ਸਰ।